ਅੱਜ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਤੇ ਵਾਲਮੀਕੀ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਆਟੋ ਸਟੈਂਡ ਤੇ ਆਟੋ ਲਗਾਉਣ ਦੇ ਪੈਸੇ ਲੈਣ ਨੂੰ ਲੈ ਕੇ ਵਿਵਾਦ ਹੋਇਆ। ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਦੇ ਆਗੂਆਂ ਦਾ ਕਹਿਣਾ ਹੈ ਕਿ 1700 ਰੁਪਏ ਮਹੀਨਾ ਆਟੋ ਚਾਲਕਾਂ ਕੋਲੋਂ ਲਿਆ ਜਾ ਰਿਹਾ ਹੈ, ਜਦਕਿ ਰੇਲਵੇ ਸਟੇਸ਼ਨ ਸਰਕਾਰ ਦੀ ਜਾਇਦਾਦ ਹੈ ਤੇ ਰੇਲਵੇ ਵਿਭਾਗ ਕਿਸੇ ਕੋਲ ਨਾਜਾਇਜ਼ ਪੈਸੇ ਨਹੀਂ ਲੈ ਸਕਦਾ।
ਕੀ ਕਹਿਣਾ ਚਾਹੁੰਦੇ?
ਮੇਰਾ ਨਾਂ ਜੀ ਅਮਨ, ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ। ਜਿਸ ਤਰ੍ਹਾਂ ਕਿ ਇੱਕ ਵਿਵਾਦ ਚੱਲਦਾ ਪਿਆ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਆਟੋ ਵਾਲਿਆਂ ਦੇ ਨਾਲ, ਤਾਂ ਮੈਂ ਦੱਸਣਾ ਚਾਹੁੰਦਾ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਅੰਦਰ ਕੀ ਚੱਲਦਾ ਹੈ ਤੇ ਬਾਹਰ ਵਾਲਿਆਂ ਨਾਲ ਕੀ ਹੁੰਦਾ ਹੈ, ਉਹ ਸਾਰੀ ਸੱਚਾਈ ਅੱਜ ਮੈਂ ਮੀਡੀਆ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਕਿਉਂਕਿ ਸਾਰੇ ਹੀ ਸਮਾਜ ਨੂੰ ਤੇ ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਹ ਕਿ ਇੱਕ ਰੇਲਵੇ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਜਿਹੜਾ ਪਾਰਕਿੰਗ ਦਾ ਠੇਕਾ ਇੱਕ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਆ, ਤੇ ਜਿਹੜੇ ਰੇਲਵੇ ਐਕਟ ਦੇ ਮੁਤਾਬਿਕ, ਕੰਟਰੈਕਟ ਦੇ ਮੁਤਾਬਿਕ ਸਾਡੇ ਕੋਲ ਜਿਹੜੇ ਪੈਸੇ ਆ, ਉਹ ਠੇਕੇਦਾਰ ਲੈ ਸਕਦਾ ਆ। ਜਿਸ ਕਾਰਨ ਇੱਥੋਂ ਦੇ ਜਿਹੜੇ ਅੰਦਰ ਮਨਮਰਜ਼ੀ ਦੇ ਜਿਹੜੇ ਪ੍ਰਧਾਨ ਬਣੇ ਹੋਏ ਨੇ, ਉਹ ਸਾਡੇ ਕੋਲੋਂ, ਕਿਉਂਕਿ ਮੈਂ ਇਹ ਇੰਨੀ ਗੱਲ ਪੱਕੇ ਤੌਰ ਤੇ ਇਸ ਕਰਕੇ ਕਹਿ ਰਿਹਾ, ਮੇਰਾ ਇੱਕ ਆਟੋ, ਮੇਰਾ ਇੱਕ ਡਰਾਈਵਰ ਅੰਦਰ ਆਟੋ ਚਲਾਉਂਦਾ ਕਾਫੀ ਸਾਲਾਂ ਤੋਂ, ਤੇ ਮੈਂ ਕਦੇ ਵੀ ਦੇਖਿਆ ਜਾਂਦਾ ਹੀ ਨਹੀਂ ਹੈ ਕਿ ਮੈਨੂੰ ਆਪਣੇ ਕਿਰਾਏ ਨਾਲ ਮਤਲਬ ਹੁੰਦਾ ਸੀ। ਪਰ ਜਦੋਂ ਮੇਰੇ ਧਿਆਨ ਦੇ ਵਿੱਚ ਇਹ ਗੱਲਬਾਤ ਆਈ ਕਿ ਮਤਲਬ ਕਿ ਇਹ 1700 ਰੁਪਈਆ ਮਹੀਨਾ ਕਿਸ ਚੀਜ਼ ਦਾ ਲੈ ਰਹੇ, ਅਸੀਂ ਸਮਝੇ ਕਿ ਸ਼ਾਇਦ ਠੇਕੇਦਾਰ ਦਾ, ਮਤਲਬ ਕਿ ਜੋ ਕੰਟਰੈਕਟ ਦੇ ਮੁਤਾਬਿਕ ਸ਼ਾਇਦ ਇੰਨਾ ਹੀ ਰੇਟ ਹੋਏਗਾ ਕਿ ਜੋ ਵੀ ਇੱਕ ਮਹੀਨੇ ਦਾ ਜਿਹੜਾ ਆਟੋ ਦਾ ਕਿਰਾਇਆ ਇੰਨਾ। ਪਰ ਇੱਥੋਂ ਦੇ ਮਨਮਰਜ਼ੀ ਦੇ ਪ੍ਰਧਾਨ ਸਾਡੇ ਕੋਲ ਲੈਂਦੇ ਸੀ 1700 ਰੁਪਈਆ ਮਹੀਨੇ ਦਾ ਇੱਕ ਆਟੋ ਦਾ, ਜਿਹਦੇ ਵਿੱਚ ਕਹਿੰਦੇ ਸੀ ਕਿ 1500 ਰੁਪਈਆ ਹੀ ਠੇਕੇਦਾਰ ਨੂੰ ਦਿੰਦੇ ਆ ਤੇ 200 ਰੁਪਈਆ ਵੈਲਫੇਅਰ ਫੰਡ ਦੇ ਅਕੋਰਡਿੰਗ ਅਸੀਂ ਰੱਖਦੇ ਆ। ਅਸੀਂ 200 ਰੁਪਏ ਦਾ ਹਿਸਾਬ ਪੁੱਛਿਆ ਕਿ 200 ਰੁਪਏ ਦਾ ਭਾਜੀ ਤੁਸੀਂ 1.5 ਸਾਲ ਹੋ ਗਿਆ ਵਾ, 200 ਰੁਪਏ ਦਾ ਤੁਸੀਂ ਲੈ ਰਹੇ ਜੇ ਇੰਨੇ ਗੱਡੀਆਂ ਕੋਲੋਂ, ਉਹਦਾ ਹਿਸਾਬ ਦਿਓ। ਹਿਸਾਬ ਅਸੀਂ ਮੰਗ ਸਕਦੇ ਹਾਂ, ਸਾਡਾ ਹੱਕ ਆ। ਇਹਨਾਂ ਨੂੰ ਆਟੋ ਵਾਲਿਆਂ ਨੂੰ ਕੀ ਮਿਰਚਾਂ ਲੱਗੀਆਂ ਜੀ? ਇਹ ਕਹਿੰਦੇ ਆ ਕਿ ਅਸੀਂ ਜਿੰਨੇ ਵੀ ਆਟੋ ਵਾਲੇ ਆ, ਕਿਸੇ ਵੀ ਬਾਹਰ ਦਾ ਕੋਈ ਵੀ ਆਟੋ ਰੇਲਵੇ ਸਟੇਸ਼ਨ ਦੇ ਅੰਦਰ ਨਹੀਂ ਲੱਗਣ ਦੇਣਾ, ਕਿਉਂਕਿ ਇਹ ਰੇਲਵੇ ਦੇ ਮਾਲਕ ਨਹੀਂ ਆ, ਨਾ ਇਹ ਠੇਕੇਦਾਰ ਨੇ। ਠੇਕੇਦਾਰ ਦੀ ਮਰਜ਼ੀ ਆ, ਜੋ ਮਰਜ਼ੀ ਜਿਹਦੀ ਮਰਜ਼ੀ ਗੱਡੀ ਲਵਾਵੇ। ਇਹ ਇਹਨਾਂ ਨੇ ਆਈਡੀਓਲੋਜੀ ਤੇ ਪਲੈਨਿੰਗ ਕੀ ਕੀਤੀ ਹੋਈ, ਕਿਸੇ ਵੀ ਹੋਰ ਆਟੋ ਵਾਲੇ ਨੂੰ ਅੰਦਰ ਨਹੀਂ ਲੱਗਣ ਦੇਣਾ। ਤੇ ਇਹ ਕੀ ਕਰਦੇ ਸੀ ਕਿ ਜਿਹੜੇ ਕੁਝ ਵਿਚਾਰੇ ਪਰਚੀ ਕਟਾ ਕੇ ਠੇਕੇਦਾਰ ਨੂੰ, ਆਪਾਂ ਇੱਥੇ ਠੇਕੇਦਾਰ ਨੂੰ ਬਿਲਕੁਲ ਗਲਤ ਨਹੀਂ ਕਹਿ ਰਹੇ, ਕੁਝ ਆਟੋ ਚਾਲਕ ਜਿਹੜੇ ਰੈਸਟ ਹਾਊਸ ਦੇ ਲਾਗੇ ਜਾਂ ਇੱਧਰ ਉੱਧਰ ਗੱਡੀਆਂ ਲਗਾਉਂਦੇ ਸੀ, ਉਹ ਪਰਚੀ ਕਟਾਉਂਦੇ ਸੀ ਠੇਕੇਦਾਰ ਨੂੰ। ਇਹ ਲੋਕ ਅੰਦਰ ਦੇ ਜਿਹੜੇ ਕੀ ਕਹਿੰਦੇ ਸੀ ਕਿ ਠੇਕੇਦਾਰ ਨੂੰ ਪਰਚੀ ਕਟਾਈ ਹੈ ਤੇ 200 ਰੁਪਈਆ ਸਾਨੂੰ ਵੀ ਅਲੱਗ ਦੇ ਤੌਰ ਤੇ, ਕਿਉਂਕਿ ਇਹ ਨਾ ਤੇ ਠੇਕੇਦਾਰ ਨਾ ਇਹ ਰੇਲਵੇ ਦੇ ਮਾਲਕ, ਇਹਨਾਂ ਨੂੰ ਅਸੀਂ 200 ਰੁਪਈਆ ਕਾਹਦਾ ਦਈਏ? ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤ ਆ, ਜਿਸ ਦੀ ਆਵਾਜ਼ ਅਸੀਂ ਜਿਹੜੇ ਇਹ ਨਾ ਮਾਰ ਕੁਟਾਈ ਵੀ ਕਰਦੇ ਸੀ ਤੇ ਕੁਝ ਆਟੋ ਵਾਲੇ ਸਾਡੇ ਕੋਲ ਆਏ, ਸਾਡੀ ਸੰਸਥਾ ਕੋਲ ਆਏ ਕਿ ਸਾਡੇ ਨਾਲ ਆਹ ਕੰਮ ਹੁੰਦਾ ਆ। ਅਸੀਂ ਉਹ ਚੀਜ਼ ਨੂੰ, ਕੰਮ ਨੂੰ ਰੁਕਾਇਆ, ਜਿਸ ਰੰਜਿਸ਼ ਕਰਕੇ ਇਹ ਲੋਕ ਇਦਾਂ ਦਾ ਕੰਮ ਕਰਦੇ ਪਏ ਨੇ, ਇਲਜ਼ਾਮ ਲਗਾਉਂਦੇ ਪਏ ਨੇ। ਪਹਿਲੀ ਗੱਲ ਤੇ ਦੇਖੋ, ਰੇਲਵੇ ਦੇ ਅੰਦਰ ਪਲੇਟਫਾਰਮ ਤੇ ਜਾ ਕੇ ਕਿਸੇ ਨੂੰ ਵੀ ਅਧਿਕਾਰ ਨਹੀਂ ਹੈ ਕਿ ਸਵਾਰੀਆਂ ਵੇਖਣ ਦਾ। ਤੁਸੀਂ 15 ਦਿਨ ਦੀਆਂ ਰਿਕਾਰਡਿੰਗਾਂ ਕਢਾ ਲਓ ਭਾਜੀ, ਅਗਰ ਮੈਂ ਝੂਠਾ ਹੋਵਾਂਗਾ ਤੇ ਮੇਰੇ ਤੇ ਪਰਚਾ ਦੇ ਦਿਓ। ਤੇ ਜਦੋਂ ਮੈਂ ਰੇਲਵੇ ਪ੍ਰਸ਼ਾਸਨ, ਰੇਲਵੇ ਅਧਿਕਾਰੀਆਂ ਨੂੰ, ਉੱਚ ਅਧਿਕਾਰੀਆਂ ਨੂੰ WhatsApp ਰਾਹੀਂ, ਟਵੀਟ ਰਾਹੀਂ ਮੇਰੀਆਂ ਕੰਪਲੇਨਾਂ ਸਹੀ ਵੀ ਪਾਈਆਂ ਗਈਆਂ ਨੇ। ਤੇ ਮੈਂ ਜਦੋਂ ਇਹ ਕੰਪਲੇਨਾਂ ਕਰਦਾ ਹਾਂ ਕਿ ਇਹ ਅੰਦਰ ਜਾਣੇ ਬੰਦ ਹੋਣੇ ਚਾਹੀਦੇ ਨੇ ਤੇ ਅਨਆਥੋਰਾਈਜ਼ਡ ਜਗ੍ਹਾ ਤੇ ਜਿਹੜੀ ਗੱਡੀ ਹੈ ਨਾ ਲਗਾਈ ਜਾਵੇ, ਤੇ ਕੁਝ ਅਧਿਕਾਰੀ ਕਹਿੰਦੇ ਸੀ ਕਿ ਸ਼ਾਇਦ ਪੁਰਾਣੀ ਵੀਡੀਓ, ਤੇ ਮੈਂ ਖੁਦ ਉੱਥੇ ਸਰ ਲਾਈਵ ਹੋਇਆ। ਮੇਰਾ ਕੋਈ ਉਹੋ ਜਿਹਾ ਗਲਤ ਮਹੱਤਵ ਨਹੀਂ ਸੀ ਕਿ ਰੇਲਵੇ ਦੀ ਸਿਕਿਉਰਿਟੀ ਨੂੰ ਲੀਕ ਕਰਨਾ ਜਾਂ ਕੁਛ। ਮੈਂ ਇਸ ਕਰਕੇ ਲਾਈਵ ਹੋ ਕੇ ਦੱਸਿਆ ਕਿ ਆਹ ਦੇਖੋ, ਇੱਥੇ ਗੱਡੀਆਂ ਉੱਥੇ ਗਲਤ ਲੱਗੀਆਂ ਆ। ਮੈਂ ਲਾਈਵ ਹੋ ਕੇ ਦੱਸਿਆ, ਕੋਈ ਮੈਂ ਓਹਲੇ ਛੁਪੇ ਵਾਲੀ ਗੱਲ ਨਹੀਂ ਕੀਤੀ। ਮੈਂ ਲਾਈਵ ਹੋ ਕੇ ਦੱਸਿਆ ਕਿ ਕਿੱਥੇ ਗੱਡੀਆਂ ਲੱਗੀਆਂ, ਅਨਆਥੋਰਾਈਜ਼ਡ ਪਾਰਕਿੰਗ 'ਚ ਲੱਗੀਆਂ। ਉਹ ਮੈਂ ਰੇਲਵੇ ਦੇ DSC ਸਾਹਿਬ ਨੂੰ ਵੀ ਵੀਡੀਓ ਭੇਜੀ, ਤੇ ਜਿਸ ਕਰਕੇ ਇਹ ਆਟੋ ਵਾਲੇ ਮੇਰੇ ਨਾਲ ਗਾਲਮੰਦਾ ਕਰਨ ਲੱਗ ਪਏ ਕਿ ਹਾਂ ਵੀ ਤੂੰ ਕੌਣ ਹੁੰਦਾ ਵਾ। ਤੇ ਇਹਨਾਂ ਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਰੇਲਵੇ ਜਿਹੜੀ ਆ ਰਾਸ਼ਟਰੀ ਸੰਪਤੀ ਆ, ਤੇ ਉਹਨੂੰ ਬਚਾਉਣ ਦਾ ਅਧਿਕਾਰ ਇਹਨਾਂ ਦਾ ਵੀ ਓਨਾ ਆ ਤੇ ਸਾਡਾ ਵੀ ਓਨਾ ਹੀ ਆ।
ਸਰ, ਮੇਰਾ ਨਾਮ ਸਿਮਰਨਜੀਤ ਕੌਰ ਹੈ। ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ ਹਾਂ। ਜਿੱਦਾਂ ਕਿ ਇੱਕ ਕਾਫੀ ਦਿਨਾਂ ਤੋਂ ਵਿਵਾਦ ਆਟੋ ਦੇ ਮਸਲੇ ਦੇ ਵਿੱਚ ਚੱਲਦਾ ਪਿਆ ਸੀਗਾ, ਜਿਸ ਦੇ ਵਿੱਚ ਅਸੀਂ ਜਗਪ੍ਰੀਤ ਜੱਗਾ ਦੇ ਉੱਤੇ ਧਰਨਾ ਦੇ ਅਗੇਂਸਟ ਖੜੇ ਹੋਣਾ ਸੀਗਾ, ਜਿਸ ਦੇ ਵਿੱਚ ਜਗਪ੍ਰੀਤ ਜੱਗਾ ਜੀ ਵੀ ਬੈਠਣ ਵਾਲੇ ਸੀ ਭੰਡਾਰੀ ਪੁਲ। ਉਸ ਦੇ ਅਗੇਂਸਟ ਅਮਨ ਮੂਲ ਨਿਵਾਸੀ, ਅਜੇ ਕਲਿਆਣ, ਸਾਡਾ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਸਾਡੀ ਪੂਰੀ ਟੀਮ ਜਿਹੜੀ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਵਾਲੀ ਸੀਗੀ, ਜਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਸਵੇਰ ਤੋਂ ਲੱਗ ਕੇ 12-1 ਵਜੇ ਤੱਕ ਮੈਨੂੰ ਨਜ਼ਰਬੰਦ ਰੱਖਿਆ, ਜਿਸ ਦੇ ਵਿੱਚ ਕਿ ਦੋਨਾਂ ਪਾਰਟੀਆਂ ਦਾ ਧਰਨਾ ਨਹੀਂ ਲੱਗਿਆ ਤੇ ਅਸੀਂ ਮੰਗ ਪੱਤਰ ਦੇਣ ਵਾਸਤੇ SDM sir ਨੂੰ ਦੁਬਾਰਾ ਮਿਲੇ ਸੀਗੇ, ਜਿਸ ਦੇ ਵਿੱਚ ਕਿ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜਾ ਗਲਤ ਪਾਇਆ ਜਾਂਦਾ ਹੈ, ਉੱਤੇ ਜਲਦ ਤੋਂ ਜਲਦ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਤੇ ਜਿਸ ਦੇ ਵਿੱਚ ਮੇਰੀ ਵੱਡੀ ਸਤਿਕਾਰਯੋਗ ਮੇਰੀ ਸਿਮਰਨ ਭੱਟੀ ਭੈਣ, ਜਿਹਦੇ ਵਿੱਚ ਉਸਨੇ ਮੇਰੀ ਛਵੀ ਦੇ ਬਾਰੇ ਬੋਲਿਆ ਗਿਆ ਹੈ, ਤੇ ਮੈਂ ਆਪਣੀ ਭੈਣ ਨੂੰ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਗੁੱਤ ਤੱਕ ਪਹੁੰਚਣ ਤੋਂ ਪਹਿਲਾਂ ਮੈਂ ਆਪਣੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੀ ਹਾਂ ਕਿ ਸਾਡਾ ਦੋਨਾਂ ਦਾ ਸਟੇਟਸ ਚੈੱਕ ਕੀਤਾ ਜਾਵੇ। ਜੇ ਅਗਰ ਮੈਂ ਗਲਤ ਪਾਈ ਜਾਂਦੀ ਹਾਂ ਤੇ ਮੇਰੇ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਆ। ਅਗਰ ਸਾਡੀ ਭੈਣ ਸਿਮਰਨ ਭੱਟੀ ਅਗਰ ਗਲਤ ਪਾਈ ਜਾਂਦੀ ਆ ਤੇ ਤੁਰੰਤ ਉਸ ਤੇ ਵੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਸੰਵਿਧਾਨ ਦੇ ਵਿੱਚ ਜਿਹੜਾ ਗਲਤ ਪਾਇਆ ਜਾਊਗਾ, ਉਸ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਜ਼ਰੂਰੀ ਆ, ਕਿਉਂਕਿ ਗਲਤੀ ਜਿਹੜੀ ਆ ਕੋਈ ਨਹੀਂ ਕਰ ਸਕਦਾ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਕਿ ਸਾਡੇ ਤੇ ਅਗਰ ਜੇ ਦੋਨਾਂ ਚੋਂ ਕੋਈ ਵੀ ਗਲਤ ਪਾਈ ਜਾਂਦੀ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜੀ, ਅੱਜ ਮੰਗ ਦਿੱਤਾ ਗਿਆ ਜੀ, ਉਹ ਦੱਸਿਓ, ਇਹਦੇ ਨਾਲੇ ਕਿਸ ਮੁੱਦੇ ਤੇ ਆਪਾਂ ਧਰਨਾ ਲਾਣਾ ਸੀ, ਉਹ ਵੀ ਦੱਸੋ।
ਸਰ, ਇੱਕ ਚੀਜ਼ ਦਾ ਕਾਫੀ ਦਿਨਾਂ ਤੋਂ ਵਿਵਾਦ ਸ਼ੁਰੂ ਹੋਇਆ ਹੈ ਕਿ ਅਮਨ ਮੂਲ ਨਿਵਾਸੀ ਜੋ ਕਿ ਗਰੀਬਾਂ ਦੇ ਨਾਲ ਖੜਦਾ ਹੈ, ਅੱਜ ਓਪੋਜ਼ਿਟ ਪਾਰਟੀ ਕਹਿੰਦੀ ਹੈ ਕਿ ਅਮਨ ਮੂਲ ਨਿਵਾਸੀ ਤੇ ਅਸੀਂ ਝੂਠਾ ਪਰਚਾ ਕਰਵਾਈਏ, ਜਿਸ ਦੇ ਵਿੱਚ ਕਿ ਬਹੁਤ ਐਲੀਗੇਸ਼ਨ ਲਾਏ ਗਏ ਆ ਤੇ ਉਸ ਦੇ ਸਾਡੇ ਕੋਲ ਵਿਦ ਪ੍ਰੂਫ ਵੀ ਹੈਗੇ ਆ। ਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਤੱਥਾਂ ਦੇ ਆਧਾਰ ਦੇ ਉੱਤੇ ਪਰਚਾ ਦਰਜ ਕਰਦੀ ਹੈ, ਕਿਉਂਕਿ ਆਪਾਂ ਨੂੰ ਉਮੀਦ ਹੈ ਕਿ ਪੁਲਿਸ ਪ੍ਰਸ਼ਾਸਨ ਕਦੇ ਵੀ ਕਿਸੇ ਦੇ ਨਾਲ ਨਜਾਇਜ਼ ਨਹੀਂ ਕਰੇਗੀ, ਜਾਇਜ਼ ਹੀ ਕਰੇਗੀ। ਸਾਨੂੰ ਉਮੀਦ ਹੈ ਪੁਲਿਸ ਪ੍ਰਸ਼ਾਸਨ ਅੱਗੇ ਕਿਉਂਕਿ ਜਾਇਜ਼ ਹੀ ਕਰਨਗੇ। ਤੇ ਮੈਂ ਅਪੀਲ ਕਰਦੀ ਹਾਂ ਆਪਣੇ ਕਮਿਸ਼ਨਰ ਸਾਹਿਬ ਦੇ ਅੱਗੇ ਕਿ ਜਲਦ ਤੋਂ ਜਲਦ ਇਹਨਾਂ ਦਾ ਜਿਹੜਾ ਵਾ ਕਿ ਇਹ ਮੁੱਦਾ ਜਿਹੜਾ ਬੰਦ ਕੀਤਾ ਜਾਵੇ, ਕਿਉਂਕਿ ਸਮਾਜ ਦੇ ਵਿੱਚ ਸਮਾਜ ਦੇ ਹੀ ਲੜਾਉਣਾ ਚਾਹੁੰਦੇ ਆ। ਤੇ ਮੈਂ ਅਪੀਲ ਕਰਦੀ ਹਾਂ ਕਿ ਇਹਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ, ਜਿਹੜਾ ਗਲਤ ਪਾਇਆ ਜਾਂਦਾ ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੈ ਭੀਮ, ਜੈ ਸੰਵਿਧਾਨ।
India Crime News, जुल्म के खिलाफ जंग। आप देख रहे हैं India Crime News.